ਹਾਂਜੀ, ਸਤਿ ਸ਼੍ਰੀ ਅਕਾਲ ਜੀ। D collection Boutique Karnal ਤੇ ਮੈਂ ਤੁਹਾਡੇ ਸਾਰਿਆਂ ਭੈਣਾਂ ਦਾ welcome ਕਰਨੀ ਆ ਤੇ ਮੈਂ ਤੁਹਾਡੇ ਲਈ ਪ੍ਰਿੰਟ ਕਲੈਕਸ਼ਨ ਲੈ ਕੇ ਆਈ ਆ। ਕਲੈਕਸ਼ਨ ਬਹੁਤ ਸੋਹਣੀ ਹੈ, ਬਰਬਰੀ ਦੇ ਸੂਟ ਨੇ, ਬ੍ਰਾਂਡ ਦੇ ਸੂਟ ਨੇ, ਕੋਈ ਕੰਪਲੇਨ ਨਹੀਂ ਆਏਗੀ, ਕੋਈ ਸ਼ਰਿੰਕ ਨਹੀਂ ਹੋਣਗੇ, ਕੋਈ ਬੁਰ ਨਹੀਂ ਆਏਗੀ ਤੇ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ। ਤੇ ਮੈਂ ਤੁਹਾਨੂੰ ਪ੍ਰਿੰਟ ਸੂਟ ਵਿਖਾ ਰਹੀ ਹਾਂ, ਤੁਸੀਂ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਏ ਤੇ ਤੁਸੀਂ ਵਰਕ ਕਰਵਾ ਕੇ ਜਾਂ ਇਹਨਾਂ ਤੇ ਕੋਈ ਲੈਸ ਡਿਜ਼ਾਈਨ ਦੇ ਕੇ ਤੁਸੀਂ ਰੈਡੀ ਕਰਵਾ ਸਕਦੇ ਹੋ ਜੀ। ਤੇ ਲੋ ਜੀ, ਮੈਂ ਤੁਹਾਨੂੰ ਸੂਟ ਚੈੱਕ ਕਰਵਾਨੀ ਆ। ਲਓ ਜੀ, ਬਹੁਤ ਹੀ ਸੋਹਣੀ ਬਰਬਰੀ ਹੈ ਔਰ ਬਹੁਤ ਹੀ ਸੋਹਣੇ ਕਲਰ ਨੇ। ਦੇਖੋ, ਇਹ ਸੂਟ ਦਾ ਤੁਸੀਂ ਪ੍ਰਿੰਟ ਚੈੱਕ ਕਰੋ, ਸਕਾਈ ਬਲੂ ਤੇ ਆਫ ਵਾਈਟ the colour combination ਹੈ ਤੇ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਤੇ ਏਕੇ ਟੈਕਸ ਦਾ ਬ੍ਰਾਂਡ ਰਹੇਗਾ ਜੀ। ਤੇ ਇਹਦੇ ਨਾਲ ਆਪਾਂ ਆਫ ਵਾਈਟ ਬਾਟਮ ਰੱਖੀ ਹੈ, ਬਾਟਮ ਬਹੁਤ ਸੋਹਣੀ ਹੈ। ਇਹ ਵੀ ਇੱਕ ਬਰਬਰੀ ਤਰ੍ਹਾਂ ਕਾਟਨ ਟੱਚ ਦੇ ਵਿੱਚ ਸਟੱਫ ਹੈ। ਤੇ ਫਿਲਹਾਲ ਵੈਸੇ ਇਹ ਆਪਾਂ ਘਰ ਦਾ ਸੂਟ ਰੈਡੀ ਕਰਨਾ ਦੇਣਾ। ਮੈਂ ਤੁਹਾਨੂੰ ਚੈੱਕ ਕਲਰ ਕਰਵਾ ਰਹੀ ਹਾਂ ਤੇ ਇਹਦੇ ਨਾਲ ਦੇ ਦੋ ਸੂਟ ਨੇ, ਜੇ ਤੁਸੀਂ ਤੁਹਾਨੂੰ ਵੀ ਕਿਸੇ ਨੂੰ ਇਹ ਪਸੰਦ ਆਉਂਦਾ ਕਲਰ ਤੇ ਤੁਸੀਂ ਲੈ ਸਕਦੇ ਹੋ ਜੀ। ਤੇ ਇਸ ਦੇ ਨਾਲ ਮੈਂ ਸਲਵਾਰਾਂ ਦੇ ਦੋ ਆਪਸ਼ਨ ਨੇ, ਜਿਵੇਂ ਕਿਸੇ ਭੈਣ ਨੂੰ ਆਫ ਵਾਈਟ ਸਲਵਾਰ ਨਹੀਂ ਚੰਗੀ ਲੱਗਦੀ ਤੇ ਤੁਸੀਂ ਨਾਲ ਦੇ ਬੇਸ ਕਲਰ ਦੀ ਵੀ ਸਲਵਾਰ ਰੱਖ ਸਕਦੇ ਹੋ। ਤੇ ਇਸ ਸਲਵਾਰ ਦੇ ਉੱਤੇ ਆਪਾਂ ਜਿਵੇਂ ਆਫ ਵਾਈਟ ਵਰਕ ਪਹੁੰਚਿਆਂ ਤੇ ਕਰਵਾ ਕੇ ਜਾਂ ਚਾਕਾਂ ਘੇਰੇ ਤੇ ਕਿਸੇ ਤਰ੍ਹਾਂ ਦੀ ਵੀ ਡਿਜ਼ਾਈਨਿੰਗ ਦੇ ਕੇ ਤੇ ਆਪਾਂ ਸੂਟ ਨੂੰ ਬਹੁਤ ਸੋਹਣਾ ਰੈਡੀ ਕਰ ਸਕਦੇ ਹਾਂ ਜੀ। ਤੇ ਦੇਖੋ ਦੋਨੋਂ ਸਲਵਾਰਾਂ, ਮੈਂ ਦੋਨੋਂ ਸਲਵਾਰਾਂ ਰੱਖ ਕੇ ਤੁਹਾਨੂੰ ਦਿਖਾਨੀ ਆ। ਜੇ ਆਪਾਂ ਆਫ ਵਾਈਟ ਸਲਵਾਰ ਬਣਵਾਵਾਂਗੇ ਤੇ ਉਹਦੇ ਉੱਤੇ ਆਪਾਂ ਬੇਸ ਕਲਰ ਦਾ ਵਰਕ ਕਰਵਾਵਾਂਗੇ, ਤੇ ਜੇ ਆਪਾਂ ਬੇਸ ਕਲਰ ਦੀ ਸਲਵਾਰ ਰੱਖਾਂਗੇ ਤੇ ਫਿਰ ਆਪਾਂ ਨਾਲ ਆਫ ਵਾਈਟ ਇਹਦੇ ਉੱਤੇ ਵਰਕ ਕਰਵਾਵਾਂਗੇ। ਤੇ ਮੈਂ ਬਹੁਤ ਸੋਹਣੀ ਡਿਜ਼ਾਈਨਿੰਗ ਕਰਨ ਕਰਵਾਨੀ ਆ ਸੂਟਾਂ ਤੇ, ਤੇ ਤੁਸੀਂ ਬੇਟੈਨਸ਼ਨ ਹੋ ਕੇ ਇੱਕ ਵਾਰੀ ਆਪਣਾ ਆਰਡਰ ਜ਼ਰੂਰ ਦੇ ਕੇ ਵੇਖੋ। ਤੇ ਕਿਉਂਕਿ ਜਦੋਂ ਵੀ ਆਪਾਂ ਇੱਕ ਦੋ ਸੂਟ ਕਿਤੋਂ ਰੈਡੀ ਕਰਵਾਉਂਦੇ ਹਾਂ ਤੇ ਫਿਰ ਹੀ ਆਪਾਂ ਨੂੰ ਪਤਾ ਚੱਲਦਾ ਹੈ ਕਿ ਇੱਥੇ ਕੰਮ ਕਿਵੇਂ ਦਾ ਹੁੰਦਾ ਜੀ। ਤੇ ਲਓ ਜੀ, ਨੈਕਸਟ ਸੂਟ ਆ ਗਿਆ ਬਲੈਕ ਕਲਰ। ਬਲੈਕ ਕਲਰ ਦੀ ਇੱਕ ਆਪਣੀ ਹੀ ਇਮੇਜ ਹੁੰਦੀ ਹੈ। ਦੇਖੋ, ਇਹ ਕੋਈ ਵੀ ਪਰਸਨ ਪਾਉਂਦਾ ਹੈ, ਭਾਵੇਂ ਉਹ ਆਪਣੀ ਕੋਈ ਯੰਗ ਏਜ ਦੀ ਕੁੜੀ ਹੈ ਜਾਂ ਕੋਈ ਆਪਾਂ ਜਿਵੇਂ ਆਪਣੀ ਏਜ ਦੀ ਕੋਈ ਭੈਣ ਪਾਉਂਦੀ ਏ ਤੇ ਉਹਨੂੰ ਵੀ ਇਹ ਕਲਰ ਬਹੁਤ ਸੋਹਣਾ ਲੱਗਦਾ ਹੈ। ਤੇ ਕਿਉਂਕਿ ਇਹਦੇ 'ਚ ਬਲੈਕ ਕਲਰ ਦੇ ਵਿੱਚ ਬਹੁਤ ਸਾਰੇ ਆਪਸ਼ਨ ਨੇ, ਜੇ ਕੋਈ ਬਲੈਕ ਸਲਵਾਰ ਜ਼ਿਆਦਾ ਕਿਸੇ ਨੂੰ ਚਟਕੀਲੀ ਲੱਗਦੀ ਹੈ, ਡਾਰਕ ਲੱਗਦੀ ਹੈ, ਤੇ ਉਹ ਇਹ ਸਕਿਨ ਕਲਰ ਦੀ ਸਲਵਾਰ ਵੀ ਰੱਖ ਸਕਦੇ ਨੇ ਜੀ। ਤੇ ਉਹ ਜਿਵੇਂ ਜਿਵੇਂ ਹੀ ਕਿਸੇ ਦੀ ਚੁਆਇਸ ਹੋਏਗੀ, ਮੈਂ ਉਸੇ ਤਰ੍ਹਾਂ ਹੀ ਨਾਲ ਸਲਵਾਰ ਲਾ ਕੇ ਦਿਆਂਗੀ। ਤੇ ਫਿਲਹਾਲ ਇਹਦੇ ਨਾਲ ਮੈਂ ਬਲੈਕ ਕਲਰ ਦੀ ਸਲਵਾਰ ਲੈ ਕੇ ਆਈ ਹਾਂ।
ਤੇ ਬਲੈਕ ਕਲਰ ਦੇ ਉੱਤੇ ਆਪਾਂ ਸਾਰੇ ਡਾਰਕ ਕਲਰ ਲਗਵਾ ਕੇ ਤੇ ਬਹੁਤ ਸੋਹਣਾ ਵਰਕ ਕਰਵਾਵਾਂਗੇ। ਮੈਂ ਤੁਹਾਨੂੰ ਪਹਿਲਾਂ ਪ੍ਰਿੰਟ ਕਲੈਕਸ਼ਨ ਵਿਖਾ ਰਹੀ ਹਾਂ, ਫਿਰ ਜਿਵੇਂ ਹੀ ਇਹਨਾਂ ਦੇ ਉੱਤੇ ਕੋਈ ਵੀ ਵਰਕ ਹੋਏਗਾ ਜਾਂ ਤੁਸੀਂ ਕੋਈ ਆਪਣਾ ਆਰਡਰ ਦਿਓਗੇ ਤੇ ਮੈਂ ਤੁਹਾਨੂੰ ਫੇਰ ਚੈੱਕ ਕਰਵਾਵਾਂਗੀ। ਤੇ ਦੇਖੋ ਜੀ, ਏਕੇ ਟੈਕਸ ਦਾ ਬ੍ਰਾਂਡ ਹੈ, ਉਸੇ ਹੀ ਬ੍ਰਾਂਡ ਦੀਆਂ ਸਲਵਾਰਾਂ ਨੇ ਜੀ। ਤੇ ਜੇ ਉਹ ਮਡਾਲ ਤਰ੍ਹਾਂ ਮਸਲੀਨ ਕਾਟਨ ਹੁੰਦੀ ਹੈ, ਉਹ ਵਾਲੀ ਸਲਵਾਰ ਹੈ। ਸਲਵਾਰ ਦੇ ਥੱਲੇ ਲਾਈਨਿੰਗ ਲਾਉਣ ਦੀ ਕੋਈ ਨੀਡ ਨਹੀਂ ਰਹਿ ਗਈ। ਤੇ ਇਹ ਜਿਹੜਾ ਬਰਬਰੀ ਦਾ ਸਟੱਫ ਹੈ, ਇਹ ਵੀ ਇੰਨਾ ਟਰਾਂਸਪੇਰੈਂਟ ਨਹੀਂ ਹੈਗਾ, ਇਹਦੇ ਥੱਲੇ ਵੀ ਆਪਾਂ ਫੁੱਲ ਲਾਈਨਿੰਗ ਲਾਵਾਂਗੇ ਤੇ ਕਵਰ ਹੋ ਜਾਏਗਾ, ਕਿਉਂਕਿ ਗਰਮੀ ਦੇ ਵਿੱਚ ਜਿਵੇਂ ਆਪਾਂ ਨੂੰ ਥੋੜਾ ਟਾਪਟਾ ਹੈਵੀ ਲੱਗਦਾ ਹੈ, ਤੇ ਇਸ ਕਰਕੇ ਆਪਾਂ ਫੁੱਲ ਵੈਲ ਦੀ ਲਾਈਨਿੰਗ ਲਗਵਾ ਕੇ ਵੀ ਇਹਨੂੰ ਆਪਾਂ ਸਟਿਚ ਕਰਵਾ ਸਕਦੇ ਹਾਂ। ਤੇ ਜੇ ਇਹਦੇ ਤੇ ਆਪਾਂ ਨਹੀਂ ਵਰਕ ਕਰਵਾਉਣਾ ਚਾਹੁੰਦੇ ਤੇ ਇਹਦੇ ਉੱਤੇ ਆਪਾਂ ਸ਼ਰਟ ਤੇ ਜਿਵੇਂ ਲੈਸਾਂ ਵਗੈਰਾ ਦੇ ਕੇ ਜਾਂ ਐਂਕਰਿੰਗ ਦੀ ਪੱਟੀ ਦੇ ਕੇ ਤੇ ਸਲਵਾਰ ਤੇ ਵੀ ਆਪਾਂ ਐਂਕਰਿੰਗ ਦੀ ਪੱਟੀ ਦੇ ਕੇ ਜਾਂ ਕੋਈ ਲੈਸ ਲਾ ਕੇ ਬਹੁਤ ਸੋਹਣਾ ਡਿਜ਼ਾਈਨ ਕਰ ਸਕਦੇ ਹਾਂ ਜੀ। ਤੇ ਤੁਸੀਂ ਇਹ ਵੀ ਸੂਟ ਤੁਸੀਂ ਪਸੰਦ ਕਰ ਸਕਦੇ ਹੋ ਜੀ। ਤੇ ਨੈਕਸਟ ਕਲਰ ਆ ਗਿਆ ਗ੍ਰੀਨ। ਗ੍ਰੀਨ ਕਲਰ ਵੀ ਸਾਰਿਆਂ ਦੇ ਵਾਸਤੇ ਬਹੁਤ ਹੀ ਸੋਹਣਾ ਹੁੰਦਾ ਹੈ ਤੇ ਗਰਮੀ ਦੇ ਵਿੱਚ ਵੈਸੇ ਵੀ ਗ੍ਰੀਨ ਅੱਖਾਂ ਨੂੰ ਜਿਵੇਂ ਬਹੁਤ ਠੰਡਾ ਜਿਹਾ ਕਲਰ ਲੱਗਦਾ ਹੈ। ਤੇ ਇਹਦੀ ਪ੍ਰਿੰਟਿੰਗ ਚੈੱਕ ਕਰੋ ਤੁਸੀਂ, ਪ੍ਰਿੰਟਿੰਗ ਬਹੁਤ ਸੋਹਣੀ ਹੈ। ਮੈਂ ਤੁਹਾਨੂੰ ਇੱਧਰ ਸਿੱਧੇ ਫਲਾਵਰ ਕਰਕੇ ਚੈੱਕ ਕਰਵਾਉਂਦੀ ਹਾਂ। ਦੇਖੋ, ਬਰਬਰੀ ਦਾ ਸਟੱਫ ਹੈ, ਏਕੇ ਟੈਕਸ ਦਾ ਬ੍ਰਾਂਡ ਹੈ ਜੀ, ਕੋਈ ਲੋਕਲ ਬ੍ਰਾਂਡ ਨਹੀਂ ਹੈ ਜੀ। ਤੇ ਇਹਨਾਂ ਦੇ ਜੋ ਵੀ ਪ੍ਰਾਈਜ਼ ਨੇ ਮੈਂ ਉੱਤੇ ਸ਼ੋਅ ਕਰ ਦਿਆਂਗੀ ਸਕਰੀਨ ਤੇ, ਤੇ ਤੁਸੀਂ ਵੀਡੀਓ ਨੂੰ ਫੁੱਲ ਚੈੱਕ ਕਰਨਾ, ਸਾਰੇ ਸੂਟਾਂ ਦੀ ਡਿਟੇਲ ਬਹੁਤ ਸੋਹਣੀ ਹੈ ਜੀ। ਤੇ ਇਹਦੇ ਨਾਲ ਵੀ ਆਪਾਂ ਬੇਸ ਕਲਰ ਦੀ ਸਲਵਾਰ ਰੱਖੀ ਹੈ ਤੇ ਇਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਆਪਾਂ ਆਫ ਵਾਈਟ the option ਵੀ ਲੈ ਸਕਦੇ ਹਾਂ ਜੀ, ਕਿਉਂਕਿ ਜਿਵੇਂ ਫਲਾਵਰ ਆਫ ਵਾਈਟ ਨੇ ਤੇ ਇਹਨਾਂ ਦੇ ਉੱਤੇ ਜੇ ਆਪਾਂ ਲਾਈਟ ਕਲਰ ਤੇ ਜਾਣਾ ਚਾਹੁੰਦੇ ਹਾਂ ਤੇ ਆਫ ਵਾਈਟ ਕਲਰ ਦੀ ਸਲਵਾਰ ਵੀ ਬਹੁਤ ਸੋਹਣੀ ਲੱਗੇਗੀ ਜੀ। ਲਓ, ਮੈਂ ਤੁਹਾਨੂੰ ਰੱਖ ਕੇ ਵਿਖਾ ਦੇਣੀ ਆ ਇੱਕ ਵਾਰੀ। ਦੇਖੋ, ਜਿਵੇਂ ਆਫ ਵਾਈਟ ਦੀ ਸਲ ਆਫ ਵਾਈਟ ਸਲਵਾਰ ਰੱਖ ਕੇ ਤੇ ਇਹਦੇ ਉੱਤੇ ਆਪਾਂ ਗ੍ਰੀਨ ਵਰਕ ਕਰਵਾਉਂਦੇ ਹਾਂ, ਡਾਰਕ ਕਲਰ ਦੇ ਕੇ ਵਰਕ ਕਰਵਾਉਂਦੇ ਹਾਂ ਤੇ ਦੁਪੱਟਾ ਆਪਾਂ ਲਾਈਟ ਰੱਖ ਕੇ ਵਿੱਚ ਡਾਰਕ ਕਲਰ the tie and dye ਕਰਵਾਵਾਂਗੇ ਤੇ ਦੁਪੱਟਾ ਬਹੁਤ ਸੋਹਣਾ ਰੈਡੀ ਹੋਏਗਾ ਜੀ। ਤੇ ਜੇ ਆਪਾਂ ਗ੍ਰੀਨ ਕਲਰ ਦੀ ਬਾਟਮ ਕਰਵਾਉਂਦੇ ਹਾਂ ਤੇ ਫਿਰ ਆਪਾਂ ਆਫ ਵਾਈਟ ਵਰਕ ਕਰਵਾਵਾਂਗੇ ਤੇ ਦੁਪੱਟਾ ਆਪਣੀ ਚੋਇਸ ਹੈ, ਆਪਾਂ ਟਾਈ ਐਂਡ ਡਾਈ ਕਰਾਉਣਾ ਹੈ ਜਾਂ ਆਪਾਂ ਇੱਕ ਕਲਰ ਸਿੰਗਲ ਕਲਰ ਦਾ ਹੀ ਰੱਖਣਾ ਹੈ ਜੀ। ਤੇ ਇਹ ਵਾਈਟ ਕਲਰ ਦੀ ਬਾਟਮ ਸਾਰੀ ਸ਼ਰਟਾਂ ਨਾਲ ਹੀ ਜਾਂਦੀ ਹੈ, ਮੈਂ ਸਾਰਿਆਂ ਤੇ ਹੀ ਤੁਹਾਨੂੰ ਰੱਖ ਕੇ ਚੈੱਕ ਕਰਵਾਵਾਂਗੀ ਜੀ। ਲਓ ਜੀ, ਇਹ ਗ੍ਰੀਨ ਕਲਰ ਹੈ, ਇਹ ਬਹੁਤ ਸੋਹਣਾ ਹੈ ਤੇ ਇਹਨੂੰ ਵੀ ਤੁਸੀਂ ਪਸੰਦ ਕਰ ਸਕਦੇ ਹੋ ਜੀ। ਲਓ ਜੀ, ਨੈਕਸਟ ਕਲਰ ਆ ਗਿਆ ਵਾਈਨ ਕਲਰ ਕਹਿ ਲਓ ਜਾਂ ਇਹਨੂੰ ਆਪਾਂ ਅਨੀਅਨ ਕਲਰ ਵੀ ਕਹਿ ਲੈਂਦੇ ਆ। ਤੇ ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ ਜੀ, ਇਹਨੂੰ ਵੀ ਤੁਸੀਂ ਚੈੱਕ ਕਰੋ। ਬਰਬਰੀ ਦਾ ਸਟੱਫ ਹੈ, ਦੇਖੋ ਕੱਪੜੇ ਦੀ ਨਾ ਫੀਲ ਹੀ ਦੱਸ ਦਿੰਦੀ ਹੈ ਕਿ ਕੱਪੜਾ ਕਿੰਨਾ ਸੌਫਟ ਹੈ। ਬਹੁਤ ਸੋਹਣਾ ਸੌਫਟ ਕੱਪੜਾ ਹੈ ਤੇ ਤੁਸੀਂ ਏਕੇ ਟੈਕਸ ਦਾ ਬ੍ਰਾਂਡ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਪਾਂ ਬਹੁਤ ਹੀ ਸੋਹਣਾ ਫੈਬਰਿਕ ਪ੍ਰੋਵਾਈਡ ਕਰਵਾਵਾਂਗੇ ਤੁਹਾਨੂੰ। ਤੁਸੀਂ ਕੋਈ ਵੀ ਮਨ ਦੇ ਵਿੱਚ ਡਾਊਟ ਨਹੀਂ ਰੱਖਣਾ ਕਿ ਆਪਾਂ ਆਰਡਰ ਦਿੰਦੇ ਹਾਂ ਤੇ ਪਤਾ ਨਹੀਂ ਉੱਥੋਂ ਕੀ ਆਵੇਗਾ। ਤੇ ਮੈਂ ਪ੍ਰੋਪਰ ਤੁਹਾਨੂੰ ਆਪਣਾ ਐਡਰੈਸ ਵੀ ਦੇ ਸਕਦੀ ਹਾਂ, ਜੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤੇ ਵਿਜ਼ਿਟ ਵੀ ਕਰ ਸਕਦੇ ਹੋ ਜੀ। ਤੇ ਆਪਣਾ ਘਰ ਦੇ ਵਿੱਚ ਹੀ ਬੁਟੀਕ ਹੈ ਤੇ ਆਪਾਂ ਸ਼ਹਿਰ ਦੇ ਵਿੱਚ ਰਹਿੰਦੇ ਹਾਂ ਤੇ ਆਪਾਂ ਮਾਰਕੀਟ ਦੇ ਵਿੱਚ ਸ਼ੋਪ ਨਹੀਂ, ਜਿਵੇਂ ਘਰ ਦੇ ਵਿੱਚ ਹੀ ਹੈ ਤੇ ਬਿਲਕੁਲ ਰੋਡ ਤੇ ਆ, ਤੁਹਾਨੂੰ ਆਉਣ ਦੇ ਵਿੱਚ ਵੀ ਕੋਈ ਪਰੇਸ਼ਾਨੀ ਨਹੀਂ ਹੋਏਗੀ। ਤੇ ਲਓ ਜੀ, ਮੈਂ ਤੁਹਾਨੂੰ ਚੈੱਕ ਕਰਵਾ ਰਹੀ ਹਾਂ ਬੇਸ ਕਲਰ ਦੀ ਬਾਟਮ। ਬੇਸ ਕਲਰ ਦੀ ਓਨੀਅਨ ਕਲਰ ਦੀ ਬਾਟਮ ਹੈ, ਇਹਦੇ ਉੱਤੇ ਵੀ ਆਪਾਂ ਆਫ ਵਾਈਟ ਕਲਰ ਦਾ ਵਰਕ ਕਰਵਾਵਾਂਗੇ ਤੇ ਬਹੁਤ ਸੋਹਣਾ ਲੱਗੇਗਾ। ਤੇ ਇਹਦੇ ਨਾਲ ਵੀ ਤੁਹਾਨੂੰ ਮੈਂ ਰੱਖ ਕੇ ਚੈੱਕ ਕਰਵਾਨੀ ਆ। ਦੇਖੋ, ਆਫ ਵਾਈਟ the bottom ਦੇ ਉੱਤੋਂ ਉੱਤੇ ਆਪਾਂ ਡਾਰਕ ਕਲਰ ਦਾ ਵਰਕ ਕਰਵਾਵਾਂਗੇ ਤੇ ਬਹੁਤ ਸੋਹਣਾ ਲੱਗੇਗਾ ਜੀ। ਦੇਖੋ ਜੀ, ਤੇ ਇਹ ਵੀ ਕਲਰ ਤੁਹਾਡੇ ਤੇ ਬਹੁਤ ਜਚੇਗਾ ਤੇ ਇਹਨੂੰ ਵੀ ਤੁਸੀਂ ਪਸੰਦ ਕਰ ਸਕਦੇ ਹੋ ਜੀ। ਤੇ ਲਓ ਜੀ, ਨੈਕਸਟ ਕਲਰ ਮੈਂ ਤੁਹਾਨੂੰ ਫੇਰ ਚੈੱਕ ਕਰਵਾਨੀ ਆ ਇੱਕ ਹੋਰ। ਇਹ ਫਰੋਜੀ ਕਲਰ ਹੈ, ਲਾਈਟ ਡਾਰਕ ਫਰੋਜੀ ਦਾ ਕੰਬੀਨੇਸ਼ਨ ਹੈ, ਵਿੱਚ ਆਫ ਵਾਈਟ the print ਹੈ। ਦੇਖੋ ਜੀ, ਇਹ ਵੀ ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਹੈ। ਇਹਦੇ ਨਾਲ ਵੀ ਆਪਾਂ ਬੇਸ ਕਲਰ ਦੀ ਹੀ ਬਾਟਮ ਰੱਖੀ ਹੈ, ਕਿਉਂਕਿ ਕੰਪਨੀ ਦੇ ਵੱਲੋਂ ਨਾ ਬੇਸ ਕਲਰ ਦੀਆਂ ਹੀ ਬਾਟਮ ਆਈਆਂ ਨੇ ਤੇ ਆਫ ਵਾਈਟ the option ਆਪਾਂ ਖੁਦ ਦੇ ਰਹੇ ਹਾਂ, ਕਿਉਂਕਿ ਕਈ ਵਾਰੀ ਕਈ ਭੈਣਾਂ ਨੂੰ ਨਾ ਡਾਰਕ ਕਲਰ ਦੀ ਸਲਵਾਰ ਨਹੀਂ ਅੱਛੀ ਲੱਗਦੀ ਜਾਂ ਕੋਈ ਏਜ ਇਫੈਕਟ ਹੁੰਦਾ ਜਿਵੇਂ ਵੀ ਆਪਾਂ ਨਹੀਂ ਪਾਉਣਾ ਚਾਹੁੰਦੇ, ਵੀ ਇਹ ਨਹੀਂ ਪਤਾ ਹੁੰਦਾ ਇਹ ਸੂਟ ਕਿਸ ਭੈਣ ਨੇ ਖਰੀਦਣਾ ਹੈ, ਕੋਈ ਗਰਲ ਆਪਣੀ ਗਰਲ ਹੈ ਜਾਂ ਕੋਈ ਆਪਣੀ ਲੇਡੀ ਹੈ, ਤੇ ਉਸੇ ਹਿਸਾਬ ਨਾਲ ਆਪਾਂ ਸਲਵਾਰ ਲਾ ਕੇ ਇਹਨੂੰ ਬਹੁਤ ਸੋਹਣਾ ਰੈਡੀ ਕਰਵਾ ਸਕਦੇ ਹਾਂ ਜੀ। ਤੇ ਇਹ ਵੀ ਕਲਰ ਬਹੁਤ ਸੋਹਣਾ ਹੈ, ਇਹਦੇ ਉੱਤੇ ਵੀ ਆਫ ਵਾਈਟ ਦਾ ਵਰਕ ਬਹੁਤ ਜਚੇਗਾ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜੇ ਆਪਾਂ ਲੈਸਾਂ ਨਾਲ ਡਿਜ਼ਾਈਨ ਕਰਵਾਉਂਦੇ ਹਾਂ ਤੇ ਲੈਸਾਂ ਦੇ ਵੀ ਬਹੁਤ ਸੋਹਣੇ ਡਿਜ਼ਾਈਨ ਰੈਡੀ ਹੁੰਦੇ ਨੇ। ਤੇ ਤੁਸੀਂ ਇੱਕ ਵਾਰੀ ਮੇਰੇ ਤੋਂ ਜ਼ਰੂਰ ਰੈਡੀ ਕਰਵਾ ਕੇ ਵੇਖੋ। ਤੇ ਇਹਦੇ ਨਾਲ ਵੀ ਦੇਖੋ, ਮੈਂ ਬਾਟਮ ਆਫ ਵਾਈਟ ਦੀ ਤੁਹਾਨੂੰ ਮੈਂ ਰੱਖ ਕੇ ਦਿਖਾਨੀ ਆ। ਦੇਖੋ ਕਿੰਨੀ ਸੋਹਣੀ ਲੱਗਦੀ ਏ। ਦੇਖੋ, ਐ ਪ੍ਰਿੰਟ ਇਹਦਾ ਜਾਏਗਾ ਤੇ ਜੇ ਆਪਾਂ ਬੇਸ ਕਲਰ ਦੀ ਰੱਖਨੇ ਆ ਤੇ ਉਹਦੇ ਉੱਤੇ ਐ ਜਾਏਗਾ ਜੀ। ਦੇਖੋ, ਦੋਨੋਂ ਬਾਟਮ ਮੈਂ ਰੱਖੀਆਂ ਨੇ ਸਾਰੇ ਸੂਟਾਂ ਦੇ ਉੱਤੇ ਤਾਂ ਕਿ ਤੁਹਾਨੂੰ ਨਾ ਇੱਕ ਜੱਜਮੈਂਟ ਹੋ ਜਾਂਦੀ ਹੈ ਕਿ ਇਹ ਵਾਲੀ ਬੋਟਮ ਇਹਦੇ ਤੇ ਕਿਵੇਂ ਦੀ ਲੱਗੇਗੀ ਤੇ ਉਹ ਬੇਸ ਕਲਰ ਦੀ ਕਿਵੇਂ ਦੀ ਲੱਗੇਗੀ। ਤੇ ਦੇਖੋ, ਤੁਸੀਂ ਫੀਲ ਕਰਕੇ ਦੇਖੋ ਕਿ ਫੈਬਰਿਕ ਬਹੁਤ ਹੀ ਸੋਹਣਾ ਹੈ। ਮੈਂ ਤੁਹਾਨੂੰ ਫੁੱਲ ਗਰੰਟੀ ਦਿੰਦੀ ਹਾਂ, ਕਿਉਂਕਿ ਜੇ ਆਪਾਂ ਕੁਛ ਚੰਗਾ ਦਿਆਂਗੇ ਤੁਹਾਨੂੰ ਤੇ ਤਾਂ ਹੀ ਤੁਹਾਡਾ ਟਰਸਟ ਸਾਡੇ ਤੇ ਹੋਵੇਗਾ ਤੇ ਨੈਕਸਟ ਆਰਡਰ ਲਈ ਤਾਂ ਹੀ ਤੁਸੀਂ ਆਪਣਾ ਫਿਰ ਮਨ ਬਣਾਓਗੇ ਜੀ। ਤੇ ਫਸਟ ਸੂਟ ਜੋ ਮੈਂ ਤੁਹਾਨੂੰ ਦਿਖਾਇਆ ਸੀ, ਉਹਦੇ ਨਾਲ ਦੇ ਦੋ ਸੂਟ ਨੇ ਤੇ ਉਹ ਤੁਸੀਂ ਉਹ ਵੀ ਸੂਟ ਤੁਸੀਂ ਬਾਏ ਕਰ ਸਕਦੇ ਹੋ ਜੀ। ਤੇ ਸਲਵਾਰਾਂ ਦਾ ਮੈਂ ਤੁਹਾਨੂੰ ਦੱਸਿਆ ਕਿ ਸਾਰੇ ਸੂਟਾਂ ਨਾਲ ਹੀ ਦੋ ਆਪਸ਼ਨ ਨੇ, ਜਿਹੜਾ ਵੀ ਤੁਹਾਨੂੰ ਚੰਗਾ ਲੱਗੇ ਉਹੀ ਤੁਸੀਂ ਲੈ ਸਕਦੇ ਹੋ ਜੀ। ਤੇ ਮੈਂ ਤੁਹਾਨੂੰ ਵਾਰੀ-ਵਾਰੀ ਸਾਰੇ ਸੂਟ ਰੱਖ ਕੇ ਚੈੱਕ ਕਰਵਾਨੀ ਆ। ਦੇਖੋ, ਇਹ ਆਫ ਵਾਈਟ ਤੇ ਆ ਗਿਆ ਤੇ ਦੇਖੋ, ਇਹ ਫਰੋਜੀ ਤੇ ਆ ਗਿਆ ਜੀ। ਤੇ ਇਹ ਦੇਖੋ, ਇਹ ਓਨੀਅਨ ਕਲਰ ਆ ਗਿਆ। ਤੇ ਦੇਖੋ, ਇਹ ਗ੍ਰੀਨ ਆ ਗਿਆ। ਮੈਂ ਜਲਦੀ ਜਲਦੀ ਦੇ ਵਿੱਚ ਥੋੜਾ ਨਾ ਵੈਸੇ ਹੀ ਰੱਖ ਰਹੀ ਹਾਂ, ਪ੍ਰੋਪਰ ਤੈ ਮਤਲਬ ਫੋਲਡ ਕਰਕੇ ਨਹੀਂ ਰੱਖ ਰਹੀ, ਕਿਉਂਕਿ ਸਾਨੂੰ ਤੁਹਾਨੂੰ ਸਾਰੇ ਕਲਰ ਇੱਕ ਵਾਰੀ ਚੈੱਕ ਕਰਵਾ ਦੇਣੀ ਆ। ਸਾਰੇ ਕਲਰ ਤੈਅ ਹੋਏ ਬਹੁਤ ਚੰਗੀ ਤਰ੍ਹਾਂ ਦਿਸ ਜਾਂਦੇ ਨੇ ਜੀ। ਲਓ ਜੀ, ਦੇਖੋ ਜੀ, ਤੇ ਇਹ ਮੈਂ ਤੁਹਾਨੂੰ ਦੋਨੋਂ ਚੈੱਕ ਕਰਵਾਨੀ ਆ। ਦੋ ਸੂਟ ਨੇ, ਇੱਕ ਬੇਸ ਕਲਰ ਦੀ ਬੋਟਮ ਨਾਲ ਆ ਗਿਆ ਤੇ ਇੱਕ ਆਫ ਵਾਈਟ ਦੇ ਨਾਲ ਆ ਗਿਆ, ਜੋ ਮੈਂ ਤੁਹਾਨੂੰ ਪਹਿਲਾਂ ਰੱਖ ਕੇ ਚੈੱਕ ਕਰਵਾਇਆ ਜੀ। ਦੇਖੋ ਜੀ, ਤੇ ਮੈਂ ਤੁਹਾਨੂੰ ਪੰਜ ਪ੍ਰਿੰਟ ਚੈੱਕ ਕਰਵਾਤੇ ਨੇ ਤੇ ਪੰਜਾਂ ਪ੍ਰਿੰਟਾਂ ਦੇ ਵਿੱਚੋਂ ਤੁਹਾਨੂੰ ਜੋ ਵੀ ਕੋਈ ਸੂਟ ਪਸੰਦ ਆਉਂਦਾ, ਤੁਸੀਂ ਆਪਣੀ ਚੁਆਇਸ ਦੇ ਅਨੁਸਾਰ ਲੈ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਤੁਸੀਂ ਡਿਜ਼ਾਈਨਿੰਗ ਕਰਵਾਉਣਾ ਚਾਹੁੰਦੇ ਹੋ, ਲੈਸਾਂ ਦੇ ਕੇ ਕਰਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਦੁਪੱਟਾ ਤੁਸੀਂ ਟਾਈ ਐਂਡ ਡਾਈ ਦਾ ਕਰਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਸਿੰਗਲ ਕਲਰ ਦਾ ਕਰਵਾ ਕਰਵਾਉਣਾ ਚਾਹੁੰਦੇ ਹੋ, ਆਪਣੀ ਚੁਆਇਸ ਦਾ ਹੀ ਤੁਸੀਂ ਦੁਪੱਟਾ ਕਰਵਾ ਸਕਦੇ ਹੋ। ਪਿਓਰ ਚਨੌਨ ਦਾ ਕਰਵਾਓ, ਟੈਬੀ ਦਾ ਕਰਵਾਓ। ਵੈਸੇ ਮੈਂ ਇਹਨਾਂ ਦੇ ਨਾਲ ਨਾ ਬਰਬਰੀ ਦੇ ਦੁਪੱਟੇ ਰੈਡੀ ਕਰਕੇ ਤੁਹਾਨੂੰ ਦਿਖਾਵਾਂਗੀ, ਕਿਉਂਕਿ ਬਰਬਰੀ ਦੇ ਸੂਟ ਨੇ ਤੇ ਬਰਬਰੀ ਦਾ ਦੁਪੱਟਾ ਹੀ ਇਹਦੇ ਨਾਲ ਬਹੁਤ ਸੋਹਣਾ ਲੱਗੇਗਾ ਜੀ। ਤੇ ਲਓ ਜੀ, ਮੈਂ ਅੱਜ ਤੁਹਾਨੂੰ ਪ੍ਰਿੰਟ ਸੂਟ ਚੈੱਕ ਕਰਵਾਏ ਨੇ, ਕਿਉਂਕਿ ਹੁਣ ਗਰਮੀ ਆ ਗਈ ਹੈ ਤੇ ਪ੍ਰਿੰਟ ਸੂਟਾਂ ਦੀ ਹੀ ਜ਼ਿਆਦਾ ਲੋੜ ਪੈਣੀ ਹੈ। ਤੇ ਮੇਰੀ ਰਿਕੁਐਸਟ ਹੈ, ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਮੇਰੀ ਵੀਡੀਓ ਬਾਰੇ ਜ਼ਰੂਰ ਦੱਸਿਆ ਕਰੋ।
ਤੇ ਇਹਨਾਂ ਸੂਟਾਂ ਨੂੰ ਆਰਡਰ ਕਰਨ ਵਾਸਤੇ ਮੇਰਾ ਸਕਰੀਨ ਤੇ ਚੱਲਦਾ ਨੰਬਰ ਨੌਂ ਜ਼ੀਰੋ ਨਹੀਂ ਨੌਂ ਪੰਜ ਪੰਜ ਸੱਤ ਦੋ ਛੇ ਸੱਤ ਜ਼ੀਰੋ ਜ਼ੀਰੋ ਸੱਤ ਹੈ ਜੀ। ਤੇ ਇਹ ਬੁਟੀਕ ਦਾ ਨੰਬਰ, ਇਹ 'ਤੇ WhatsApp ਕਾਲ ਹੀ ਹੋਏਗੀ ਤੇ ਤੁਸੀਂ ਆਪਣਾ ਮੈਸੇਜ ਭੇਜ ਕੇ ਜਾਂ WhatsApp ਕਾਲ ਕਰਕੇ ਮੇਰੇ ਤੋਂ ਇਹਨਾਂ ਸੂਟਾਂ ਦੀ ਡਿਟੇਲ ਲੈ ਸਕਦੇ ਹੋ ਕਿ ਤੁਸੀਂ ਕਿਸ ਤਰ੍ਹਾਂ ਰੈਡੀ ਕਰਵਾਉਣੇ ਆ ਜਾਂ ਤੁਸੀਂ ਕਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ ਹੈ। ਤੇ ਠੀਕ ਹੈ ਜੀ, ਫਿਰ ਆਪਾਂ ਤੁਹਾਨੂੰ ਇੱਕ ਜਲਦੀ ਹੀ ਵੀਡੀਓ ਦੇ ਨਾਲ ਮਿਲਦੇ ਹਾਂ। ਅੱਜ ਦੇ ਲਈ ਇੰਨਾ ਹੀ, ਸਤਿ ਸ਼੍ਰੀ ਅਕਾਲ ਜੀ।